ਅਸੀਂ ਨੇ ਮੀਟਿੰਗ ਰੱਖੀ ਸੀ, ਵਲੰਟੀਅਰ ਮੀਟਿੰਗ, ਤੇ ਉਸ ਦੇ ਵਿੱਚ ਨਾ ਕੁਝ ਜੇ ਸਰਪੰਚ ਵੱਲੋਂ ਪਿੰਡ ਦੇ ਬੰਦੇ ਇਕੱਠੇ ਇਕੱਠੇ ਕੀਤੇ ਗਏ। ਗੁਰਦੁਆਰੇ ਵਿੱਚ ਅਨਾਉਂਸਮੈਂਟ ਕਰਵਾਈ ਗਈ ਵੀ ਸਾਰੇ ਜਾਣੇ ਇਕੱਠੇ ਹੋਵੋ। ਇਕੱਠੇ ਹੋ ਕੇ ਇਹਨਾਂ ਨੇ ਹਲੇ ਮੀਟਿੰਗ ਅਸੀਂ ਕਰੇ ਰਹੇ ਤੇ ਉੱਥੇ ਬੈਠੇ ਤੇ ਪ੍ਰਾਰਥਨਾ ਬੰਦਗੀ ਕਰ ਰਹੇ ਤੇ ਹਲੇ, ਤੇ ਉਸ ਤੋਂ ਬਾਅਦ ਸਰਪੰਚ ਨੇ ਕੁਝ ਨਾਬਾਲਗ ਬੰਦੇ ਵੀ ਨੇ, ਵੀਡੀਓ ਵੀ ਨੇ ਸਾਡੇ ਲਵੇ ਉਹਨਾਂ ਵਿੱਚ, ਉਹਨਾਂ ਦੇ ਹੱਥਾਂ 'ਚ ਰਾੜਾਂ ਵੀ ਨੇ, ਉਹ ਵੀ ਸਾਡੇ ਲਵੇ ਪ੍ਰੂਫ ਪਿਆ। ਉਹਨੇ ਕੁੱਟਮਾਰ ਕਰਨੀ ਸਟਾਰਟ ਕਰਤੀ ਆ ਕੇ। ਅਸੀਂ ਉਹ ਕਹਿੰਦੇ ਵੀ ਉਹਨਾਂ ਨੇ ਚਰਚ ਦੇ ਬਿਲਕੁਲ ਸਾਹਮਣੇ ਖੜ ਗਏ ਉਹ ਆ ਕੇ ਵੀ ਅਸੀਂ ਕਿਸੇ ਬੰਦੇ ਨੂੰ ਬਾਹਰ ਨਹੀਂ ਨਿਕਲ ਦੇਣਾ। ਸਾਡੇ ਨਾਲ ਲੇਡੀਜ਼ ਵੀ ਤੀ ਤੇ ਲੇਡੀਜ਼ ਨੂੰ ਵੀ ਉਹਨਾਂ ਨੇ ਖਿੱਚਿਆ ਧੂਇਆ। ਲਵੇ ਪਾਣੀ ਦਾ ਖਾਲ ਬਣਿਆ ਤੀ ਟੋਬੇ ਵਾਂਗੂ, ਉਹਦੇ ਵਿੱਚ ਵੀ ਲੇਡੀਜ਼ ਨੂੰ ਸਿੱਟਿਆ ਉਹਨਾਂ ਨੇ ਬੰਦਿਆਂ ਨੇ। ਉਹ ਵੀ ਸਾਡੇ ਲਵੇ ਵੀਡੀਓ ਪਈਆਂ ਨੇ ਸਾਰੀਆਂ। ਤੇ ਸਰਪੰਚ ਦੇ ਨਾਲ ਜਿਹੜੇ ਨੇ ਆਪਣੇ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਨੇ, ਉਹ ਵੀ ਤੀਗੇ, ਉਹ ਵੀ ਸਾਡੇ ਲਵੇ ਵੀਡੀਓ ਪਈ ਆ। ਉਹ ਇਹ ਚੀਜ਼ ਕਹਿ ਰਹੇ ਤੇ ਵੀ ਇਹਨਾਂ ਨੂੰ ਪਿੰਡ ਚੋਂ ਬਾਹਰੇ ਕੱਢੋ, ਵੀ ਇਹਨਾਂ ਨੂੰ ਸਾਨੂੰ ਜਣੀ ਸਾਡਾ ਪਿੰਡ ਧਾਂਦਰਾ ਗਾ, ਵੀ ਸਾਨੂੰ ਪਿੰਡ ਚੋਂ ਬਾਹਰੇ ਕੱਢੋ, ਵੀ ਇਹਨਾਂ ਨੇ ਚਰਚ ਨੂੰ ਜਗ੍ਹਾ ਦਿੱਤੀ ਹੋਈ ਆ, ਅਸੀਂ ਖੁਦ ਦੀ ਜਗ੍ਹਾ ਚਰਚ ਨੂੰ ਗਿਫਟ ਕੀਤੀ ਹੋਈ ਆ।
ਦਸੰਬਰ ਦੇ ਵਿੱਚ ਹੀ ਪਹਿਲਾਂ ਤੁਹਾਡਾ ਮਾਮਲਾ
ਹਾਂ, ਪੱਚੀ ਦਸੰਬਰ ਨੂੰ ਹੋਇਆ ਸੀਗਾ ਜੀ। ਪੱਚੀ ਦਸੰਬਰ ਨੂੰ ਸਾਡੇ ਲਈ ਪਰਮਿਸ਼ਨ ਤੀ ਤੇ ਅਸੀਂ ਮੀਟਿੰਗ ਸਮਾਪਤ ਹੋਣ ਤੋਂ ਬਾਅਦ ਉੱਥੇ ਥੋੜੇ ਪਟਾਕੇ ਵਜਾਏ ਤੇਗੇ। ਉਸ ਤੋਂ ਬਾਅਦ ਉਹਨਾਂ ਨੇ ਆ ਕੇ ਦੁਬਾਰਾ ਥਾਰ ਗੱਡੀ ਮੂਰੇ ਲਾਈ, ਉਹ ਵੀਡੀਓ ਵੀ ਪਈ ਆ। ਉਹਨਾਂ ਨੇ ਟੈਂਟ ਦੇ ਮੂਰੇ ਥਾਰ ਗੱਡੀ ਲਾ ਕੇ ਉਹਨਾਂ ਨੇ ਲੇਡੀਜ਼ ਨਾਲ ਬਦਤਮੀਜ਼ੀ ਕੀਤੀ ਜੀ ਤੇ ਸਾਡੇ ਉਹ ਬੰਦਿਆਂ ਨੂੰ ਕਿਹਾ ਵੀ ਤੁਸੀਂ ਇੱਥੇ ਆਉਣਾ ਨਹੀਂ, ਨਹੀਂ ਤੁਹਾਡੀਆਂ ਲੱਤਾਂ ਬਾਹਾਂ ਤੋੜ ਦਾਂਗੇ। ਇਹ ਉਹਨਾਂ ਨੇ ਸ਼ਬਦਾਵਲੀ ਯੂਜ਼ ਕਰੀ ਆ। ਸਾਡੇ ਚਾਰ ਬੰਦੇ ਦਾਖਲ ਤੇ ਜੀ।
ਬਾਕੀ ਸੱਟਾਂ ਤਾਂ ਹੋਰ ਵੀ ਕਈ
ਸੱਟਾਂ ਹੋਰ ਦੇ ਵੀ ਨੇ ਜੀ, ਕਈਆਂ ਦੇ ਸੱਟਾਂ ਤਾਂ ਕਾਫੀ ਜ਼ਿਆਦਾ ਦੇ ਵੱਜੀਆਂ ਨੇ ਜੀ। ਤੇ ਤੁਸੀਂ ਵੀਡੀਓ ਦੇ ਵਿੱਚ ਚੈੱਕ ਕਰ ਸਕਦੇ ਹੋ, ਨਾਬਾਲਗ ਬੰਦੇ ਜਿਨ੍ਹਾਂ ਦੇ ਮੂੰਹ ਤੇ ਦਾੜੀ ਵੀ ਨਹੀਂ ਹੈਗੀ ਨਾ, ਅਠਾਰਾਂ ਸਾਲ ਤੋਂ ਘੱਟ ਨੇ, ਸਰਪੰਚ ਨੇ ਉਹਨਾਂ ਦੇ ਹੱਥਾਂ 'ਚ ਰਾੜਾਂ ਫੜਾਈਆਂ ਨੇ। ਕਿਉਂਕਿ ਸਰਪੰਚ ਨੇ ਅਸੀਂ ਦੇਖਿਆ ਖੁਦ ਵੀ ਉਹ ਇਕੱਠੇ ਕਰ ਰਿਹਾ ਸੀ ਉੱਥੇ ਫੋਨ ਕਰਕੇ। ਉਸ ਤੋਂ ਬਾਅਦ ਉਹਨੇ ਅਨਾਉਂਸਮੈਂਟ ਕਰਵਾਈ ਆ। ਸਰਪੰਚ ਨੇ ਇਹ ਚੀਜ਼ ਕਹੀ ਆ ਵੀ ਮੇਰੇ ਪੱਚੀ ਲੱਖ ਦੀ ਕੋਠੀ ਵਿਕ ਜੇ ਪਰ ਮੈਂ ਚਰਚ ਨਹੀਂ ਲੱਗਣ ਦਿੰਦਾ। ਇਹ ਉਹਨੇ ਦਾਅਵਾ ਕੀਤਾ, ਉਹਨੇ ਚੈਲੰਜ ਕੀਤਾ, ਕਹਿਣ ਦਾ ਭਾਵ ਪ੍ਰਸ਼ਾਸਨ ਨੂੰ ਵੀ ਚੈਲੰਜ ਕੀਤਾ ਹੈ। ਪ੍ਰਸ਼ਾਸਨ ਤੋਂ ਇਨਸਾਫ ਦੀ ਮੰਗ ਕਰਦੇ ਹਾਂ ਜੀ। ਹੁਣ ਸਾਡੇ ਤੇ ਕੁੱਟਮਾਰ ਹੁੰਦੀ ਆ, ਹੁਣ ਸਰੇਆਮ ਕੁੱਟਮਾਰ ਹੋਈ ਆ ਜੀ, ਸਾਡੇ ਲੇਡੀਜ਼ ਨੂੰ ਧੱਕਾ ਮੁੱਕੀ ਕਰਿਆ। ਉਹਨਾਂ ਦੇ ਬੰਦੇ ਨਾ ਜਦੋਂ ਥਾਣੇ ਚ ਆ ਰਹੇ ਤੇ ਉਦੋਂ ਵੀ ਲੇਡੀਜ਼ ਦੇ ਪਿੱਛੇ ਆ ਰਹੇ ਨੇ ਮੋਟਰਸਾਈਕਲ 'ਚ ਬਿਲਕੁਲ ਬਰਾਬਰ ਲਾਈਨ। ਅਸੀਂ ਅੱਗੇ ਗਏ, ਉਹ ਸਾਡੇ ਲਈ ਵੀ ਵੀਡੀਓ ਪ੍ਰੂਫ ਪਈ ਆ।
ਪਹਿਲੇ ਟਾਈਮ ਕੋਈ ਸਮਝੌਤਾ ਵੀ ਹੋਇਆ ਤੁਹਾਡਾ?
ਕੋਈ ਸਮਝੌਤਾ ਨਹੀਂ ਹੋਇਆ ਜੀ। ਉੱਥੇ ਉਹਨਾਂ ਨੇ ਇਹ ਕਿਹਾ ਸੀ ਵੀ ਥੋੜੇ ਟਾਈਮ ਰੁਕ ਜਾਓ ਤੁਸੀਂ, ਵੀ ਬਾਅਦ ਚ ਸਟਾਰਟ ਕਰ ਲਿਓ। ਸਾਨੂੰ ਐਸ ਉਹਨੇ ਤਹਿਸੀਲਦਾਰ ਦਾ ਸਾਹਿਬ ਨੇ ਬੁਲਾਇਆ, ਤਹਿਸੀਲਦਾਰ ਦਾ ਸਾਹਿਬ ਕਹਿੰਦੇ ਸਾਨੂੰ ਵੀ ਚਰਚ ਦੇ ਵਿੱਚ ਮੂਰਤੀ ਲਵਾਓ। ਅਸੀਂ ਕਿਹਾ ਵੀ ਬਾਈਬਲ 'ਚ ਲਿਖਿਆ ਨਹੀਂ, ਮੂਰਤੀ ਅਸੀਂ ਕਿਵੇਂ ਲਾ ਦਈਏ ਜੀ? ਜਦੋਂ ਬਾਈਬਲ 'ਚ ਪਾਪ ਆ, ਮੂਰਤੀ ਅਸੀਂ ਕਿਵੇਂ ਲਾ ਦਈਏ? ਉਹ ਕਹਿੰਦੇ ਕ੍ਰਾਸ ਵਗੈਰਾ ਲਗਾਓ ਵੀ ਪਤਾ ਲੱਗੇ ਚਰਚ ਆ। ਅਸੀਂ ਨੇ ਕ੍ਰਾਸ ਵਗੈਰਾ ਲਾ ਲਿਆ ਤੀ ਤੇ ਚਰਚ ਸਾਡੀ ਰਜਿਸਟ੍ਰੇਸ਼ਨ ਆ ਜੀ। ਉੱਥੇ ਕੋਈ ਸਮਝੌਤਾ ਨਹੀਂ ਹੋਇਆ ਸੀ। ਉਹਨਾਂ ਨੇ ਕਿਹਾ ਸੀ ਵੀ ਸਾਈਨ ਕਰੋ ਵੀ ਸਮਝੌਤਾ ਹੋ ਗਿਆ ਵੀ ਚਰਚ ਲਾਉਣੀ ਨਹੀਂ ਤਿੰਨ ਮਹੀਨੇ ਵੀ ਛੇ ਮਹੀਨੇ। ਅਸੀਂ ਕਿਹਾ ਸਾਡਾ ਜੀ ਕੋਈ ਸਮਝੌਤਾ ਨਹੀਂ, ਵੀ ਸਾਡਾ ਤੁਸੀਂ ਫੈਸਲਾ ਕਰੋ। ਪਰ ਅਸੀਂ ਚਰਚ ਨਹੀਂ ਲਵਾਈ ਤੀ ਜੀ, ਨਾ ਕਿ ਉੱਥੇ ਸਪੀਕਰ ਲੱਗਿਆ ਹੋਇਆ ਸੀ, ਸਿਰਫ ਵਲੰਟੀਅਰ ਮੀਟਿੰਗ ਚੱਲ ਰਹੀ ਸੀ।
ਇਹ ਨਹੀਂ ਬੰਦ ਹੁੰਦੀ ਯਾਰ, ਇਹ ਲੱਗੂਗੀ।
ਗੱਲ ਸੁਣ, ਚੁੱਕਣਾ ਤਾਂ ਨਹੀਂ ਹੁੰਦਾ ਵੇ।
ਬਣਾ ਰਹੇ
ਸੁਣਾ ਸੁਣਾ ਕੰਮ ਅੰਦਰ ਆਇਓ, ਇਹ ਖੜੇ ਨੇ, ਖੜੇ ਰਹਿਣ ਦਿਓ।
ਅੰਦਰ ਬਹਿ ਜਾਓ ਤੁਸੀਂ।
ਜਦੋਂ ਇੱਕ ਵਾਰੀ ਕਹਿੰਦਾ
ਪਹਿਲਾਂ ਮੈਂ ਪ੍ਰਧਾਨ ਨੂੰ ਸਵੇਰੇ ਫੋਨ ਕੀਤਾ ਜੀ, ਮੇਰੀ ਗੱਲ ਸੁਣੋ ਧਿਆਨ ਨਾਲ।
ਹੈਲੋ ਫੁੱਫੜ ਜੀ, ਉਰੇ ਆਓ ਇੱਕ ਵਾਰ।
ਕਿਉਂਕਿ ਜਗ੍ਹਾ ਸਾਡੀ ਆ, ਸਾਡਾ ਗੱਲ ਹੋਈ ਆ। ਕੋਈ ਨਾ ਮੰਨਣ ਦੱਸ ਕੇ ਅਸੀਂ ਵੀ ਕਰ ਸਕਦੇ ਆ, ਰਾਜ ਕਰਦੇ ਆ।
ਕੱਲੇ ਤੇਰੀ ਮੰਮੀ ਦੇ
ਅਸੀਂ ਇਹਨੂੰ ਕੀ ਕਰਨਾ?
ਉਹ ਦੱਪੂ ਹੱਥ ਬੰਨੀ ਆ ਯਾਰ, ਮੈਂ ਨਹੀਂ ਬੰਨਦਾ। ਸਿਆਣਾ ਸੰਵਿਧਾਨ ਅਧਿਕਾਰ ਦਿੰਦਾ ਨਾ ਤਾਂ ਅਸੀਂ ਦਵਾਂਗੇ।
ਤੈਨੂੰ ਨਹੀਂ ਦਿੰਦਾ, ਇਹਨੂੰ ਦਿੰਦਾ।
ਮੈਨੂੰ ਵੀ ਕਿਉਂ ਤੁਹਾਨੂੰ ਪ੍ਰਚਾਰ ਕਰਦਾ ਅਧਿਕਾਰ?
ਤੈਨੂੰ ਕਰਾ ਦਿੰਦਾ।
ਮੇਰੀ ਗੱਲ ਸੁਣੋ ਯਾਰ ਕਾਕੀ, ਪਹਿਲਾਂ ਅਸੀਂ ਮੇਰੀ ਗੱਲ ਸੁਣੋ ਧਿਆਨ ਨਾਲ।
ਮੈਂ ਜਦੋਂ ਵੀ ਗੱਲ ਮੈਂ ਲੜਨ ਨਹੀਂ ਆਇਆ, ਤੁਹਾਡੇ ਬੰਦੇ ਕਹਿੰਦਾ ਪਿੰਡ ਤੋਂ ਨਿਕਲੋ ਬਾਹਰੋਂ ਕੱਢਿਆ, ਬੋਲੋ ਹੁਣ ਮੁੱਕਰੋ ਨਾ, ਮੁੱਕਰੋ ਨਾ, ਹੁਣ ਇੰਨੇ ਬੰਦੇ ਖੜੇ ਨੇ।
ਮੇਰੀ ਗੱਲ ਸੁਣੋ ਯਾਰ।
ਮੈਂ ਜਾਂਦਾ ਮੈਂ ਜਾਂਦਾ ਮੈਂ ਆਇਆ, ਕੋਈ ਗੱਲ ਨਹੀਂ।
ਬਾਈਕਾਟ ਕਰੋ ਵੀਰੇ, ਅੱਗੇ ਕਹਿਣਾ ਬਾਈਕਾਟ ਕਰੋ।
ਜਦੋਂ ਦਾ ਮੈਂ ਆਇਆ ਇਹ ਗੱਲ ਹੋਈ ਨਹੀਂ।
ਯਾਰ ਝੂਠ ਬੋਲੀ ਜਾਂਦੇ ਹੋ ਯਾਰ।
ਮੈਂ ਮੈਂ ਤਾਂ ਗੱਲ ਕਰੀ ਹੋਈ ਆ ਬਾਈ।
ਵੀਡੀਓ ਨਾ ਕਰੋ। ਤੁਸੀਂ ਵੀ ਮੈਨੂੰ ਬਾਬਾ ਜੀ ਨੂੰ ਪੁੱਛੋ, ਬਾਬਾ ਜੀ ਕਹਿੰਦੇ ਕਿਸੇ ਬੰਦੇ ਨੂੰ।
ਉਹ ਮੈਨੂੰ ਪਤਾ ਨਹੀਂ ਜਿੰਨਾ ਚਿਰ ਮੈਂ ਆਇਆ।
ਵੀਰੇ ਚੁੱਪ, ਤੂੰ ਸ਼ਾਂਤ ਔਰਾ ਆ ਯਾਰ ਰਮਨ ਵੀਰੇ, ਤੂੰ ਇੱਧਰ ਆ। ਵੀਰੇ।
ਬਾਹਰ ਉਹਨਾਂ ਦਾ ਕੱਢ
ਜਿਹੜਾ ਸਾਡਾ ਅਧਿਕਾਰ ਆ ਅਸੀਂ ਲਵਾਂਗੇ, ਚਰਚ ਲਾਵਾਂਗੇ, ਮੇਰੀ ਤਾਂ ਇਹ ਗੱਲ।
ਜੱਸੇ ਵੀਰੇ ਯਾਰ ਕਿਉਂ
ਨਾ ਲੜਨਾ ਨਾ ਕਰਨਾ, ਜਿੱਥੇ ਤੁਸੀਂ ਬੈਠੋ ਉੱਥੇ ਅਸੀਂ ਬੈਠਾਂਗੇ। ਬਸ ਗੱਲ ਇਹ ਹੈ।
ਬਸ ਐਂ ਕਰੋ ਫਿਰ, ਧਰਨਾ ਆਪਾਂ ਵੀ ਲਾ ਲਓ, ਸੜਕ ਦੇ ਵਿਚਾਲੇ ਲਾਓ ਜਾ ਕੇ, ਚਲੋ ਸਾਰੇ ਬਹਿ ਜਾਓ ਜਾ ਕੇ।
ਓਏ ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। ਆਪਾਂ ਉਰੇ ਬੈਠਾਂਗੇ ਦੋ ਰਾਤਾਂ, ਤਿੰਨ ਰਾਤਾਂ, ਜਿੰਨਾ ਟਾਈਮ ਲੱਗੂ। ਬੈਠੋ ਉਰੇ ਤੁਸੀਂ ਵੀ।
ਆਹ ਟੈਂਟ ਲੱਗਾ ਹੋਇਆ ਸੀ, ਆਰਾਮ ਨਾਲ ਬਹਿ ਜਾਂਗੇ।
ਬੈਠਨੇ ਆ ਯਾਰ।
ਰੱਖੋ ਅੰਦਰ ਇਹਨਾਂ ਨੂੰ ਯਾਰ, ਬਾਹਰੇ ਵੀ।
ਅਸੀਂ ਤਾਂ ਜਾਂਦੇ ਹੀ ਨਹੀਂ।
ਪਿਓ ਨੂੰ ਤੁਸੀਂ ਐਂ ਕਰਦਾ, ਪਿਓ ਤਾਂ ਪਿਓ ਕਹਿੰਦੇ ਹੋ, ਗੱਲ ਤਾਂ ਸੁਣਦੇ ਨਹੀਂ। ਪਿਓ ਨਹੀਂ ਤੁਹਾਡਾ ਦੱਬ ਰੱਖਿਆ ਗਰੀਬ ਬੰਦੇ ਨੂੰ, ਦੱਬ ਰੱਖਿਆ ਤੁਸੀਂ, ਤੀਏ ਦਿਨ ਉੱਤੇ ਚੜੇ।
ਕੋਈ ਨਹੀਂ ਕਰਦਾ
ਦੱਬਣ ਵਾਲੀ ਗੱਲ ਆ ਵੀਰੇ, ਦੱਬਣ ਵਾਲੀ ਗੱਲ ਆ।
ਮੇਰੀ ਗੱਲ ਸੁਣੋ ਯਾਰ, ਸਵੇਰੇ ਫੋਨ ਕੀਤਾ ਤੁਹਾਡੇ ਪ੍ਰਧਾਨ ਨੂੰ, ਮੰਨ ਕੇ ਚੱਲੋ ਉਹ ਆ ਕੇ ਲੱਗ ਗਿਆ।
ਮੇਰੀ ਮੇਰੀ ਗੱਲ ਸੁਣੋ, ਚਰਚ ਲੱਗ ਜੇ ਵੀਰੇ, ਕੋਈ ਅਹ, ਨਸ਼ਾ ਵੀ ਕਰਾ
ਇੱਧਰ ਆ ਜਾ, ਆਪਾਂ ਤੇ ਛੇੜਾ ਜਾਣਾ।
ਵੀਡੀਓ ਬੰਦ ਕਰ ਦੇ।
ਕਿਹਨੂੰ ਕਹੀ ਜਾਂਦਾ?
ਕੱਟ ਦੋ।